ਵੱਡੀ ਖਬਰ, ਬਿੱਲ ਪਾਸ ਹੋ ਗਿਆ ਹੈ। Haryana ਵਿਧਾਨ ਸਭਾ ਦੇ ਵਿੱਚ ਵੱਖਰੀ ਕਮੇਟੀ ਬਣਾਉਣ ਦੇ ਲਈ ਬਿੱਲ ਪਾਸ ਹੋ ਗਿਆ। ਅੱਜ ਹੀ ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਪ੍ਰਸਤਾਵ ਪੇਸ਼ ਕੀਤਾ ਸੀ ਅਤੇ ਬਿੱਲ ਪਾਸ ਹੋ ਗਿਆ ਹੈ। ਹਰਿਆਣਾ ਵਿਧਾਨ ਸਭਾ ਦੇ ਵਿੱਚ ਵੱਖਰੀ ਕਮੇਟੀ ਦੇ ਲਈ ਬਿੱਲ ਪਾਸ ਹੋ ਗਿਆ ਹੈ। ਹੁਣ ਇਹ ਬਿੱਲ ਮਨਜ਼ੂਰੀ ਦੇ ਲਈ ਗਵਰਨਰ ਦੇ ਕੋਲ ਜਾਏਗਾ। ਕਾਫੀ ਲੰਮੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ ਇਸ ਬਿੱਲ ਦੀ। ਛੇ ਤਾਰੀਖ ਨੂੰ ਕੈਥਲ ਦੇ ਵਿੱਚ ਐਲਾਨ ਕੀਤਾ ਗਿਆ ਤੇ ਅੱਜ ਵਿਧਾਨ ਸਭਾ ਦਾ ਵਿਸ਼ੇਸ਼ ਸਦਨ ਬੁਲਾ ਕੇ ਬਿੱਲ ਪੇਸ਼ ਕੀਤਾ ਗਿਆ ਤੇ ਇਹ ਬਿੱਲ ਪਾਸ ਹੋ ਗਿਆ। ਇੱਕ ਲੰਮੇ ਸਮੇਂ ਤੋਂ ਇਹ ਮੰਗ ਲਟਕਦੀ ਆ ਰਹੀ ਸੀ ਹਰਿਆਣਾ ਦੇ ਸਿੱਖਾਂ ਦੀ ਤੇ ਅਖੀਰ ਇਹ ਬਿੱਲ ਪਾਸ ਹੋ ਗਿਆ। ਹਰਿਆਣਾ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਪਾਸ ਹੋ ਚੁੱਕਿਆ। ਹਾਲਾਂਕਿ ਬੀਜੇਪੀ ਅਤੇ ਇਨੈਲੋ ਨੇ ਇਸ ਦਾ ਵਿਰੋਧ ਕੀਤਾ, ਇਸ ਦੇ ਬਾਵਜੂਦ ਹਰਿਆਣਾ ਦੇ ਵਿੱਚ ਵੱਖਰੀ ਕਮੇਟੀ ਬਣਾਉਣ ਦੇ ਲਈ ਬਿੱਲ ਪਾਸ ਹੋ ਗਿਆ ਹੈ। ਹੋਰ ਜਾਣਕਾਰੀ ਜੁੜੇ ਨੇ ਸਾਡੇ ਸਹਿਯੋਗੀ ਯਾਦਵਿੰਦਰ ਸਿੰਘ। ਯਾਦਵਿੰਦਰ, ਅਖੀਰ ਪਾਸ ਹੋ ਗਿਆ ਵੱਖਰੀ ਕਮੇਟੀ ਦਾ ਬਿੱਲ।
ਬਿਲਕੁਲ, ਦੇਖੋ, ਬੀਜੇਪੀ ਤੇ ਇਨੈਲੋ ਨੇ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਵਾਪਸ ਲਿਆ ਇਸ ਬਿੱਲ ਨੂੰ। ਬੀਜੇਪੀ ਜ਼ਿਆਦਾ ਸਖਤ ਸੀ, ਇਨੈਲੋ ਨੇ ਕਿਹਾ ਕਿ ਵਾਪਸ ਲਓ, ਸਬ ਕਮੇਟੀ ਬਣਾ ਦਿੱਤੀ ਗਈ ਹੈ। ਪਰ ਕਾਂਗਰਸ ਨੇ ਜਿਸ ਤਰ੍ਹਾਂ ਦੀ ਰਣਨੀਤੀ ਪਹਿਲਾਂ ਤਿਆਰ ਕੀਤੀ ਹੋਈ ਸੀ, ਉਸੇ ਨੂੰ ਅੱਗੇ ਸਿਰੇ ਚੜਾਇਆ ਔਰ ਇਹ ਬਿੱਲ ਵਿਧਾਨ ਸਭਾ ਦੇ ਅੰਦਰ ਪਾਸ ਹੋ ਗਿਆ।
ਜੀ ਯਾਦਵਿੰਦਰ, ਅਖੀਰਲੇ ਦਮ ਤੱਕ ਯਾਨੀ ਕਿ ਕੋਸ਼ਿਸ਼ ਕੀਤੀ ਐਸਜੀਪੀਸੀ ਨੇ ਵੀ, ਪੇਸ਼ਕਸ਼ ਕੀਤੀ ਗਈ ਵੱਖਰੀ ਕਮੇਟੀ ਦੀ, ਪਰ ਸਾਰੀਆਂ ਕੋਸ਼ਿਸ਼ਾਂ ਤੇ ਪਾਣੀ ਫਿਰ ਗਿਆ।
ਬਿਲਕੁਲ, ਜਦੋਂ ਇਸ ਤਰ੍ਹਾਂ ਦਾ ਮਸਲਾ ਉਠਾਇਆ ਗਿਆ ਇੱਥੇ, ਉਦੋਂ ਵੀ ਦੂਜੇ ਪਾਸੋਂ ਇਹੀ ਵਿਚਾਰ ਆਇਆ ਕਾਂਗਰਸ ਦਾ ਕਿ ਹੁਣ ਇਸ ਮਸਲੇ ਦੇ ਉੱਤੇ ਕੋਈ ਗੱਲ ਕਰਨ ਦੀ ਲੋੜ ਨਹੀਂ, ਕਿਉਂਕਿ ਆਲਰੇਡੀ ਇਹ ਤੇ ਕਾਨੂੰਨ ਬਣਨ ਜਾ ਰਿਹਾ ਔਰ ਵਿਧਾਨ ਸਭਾ ਇੱਕ ਲੈਜਿਸ ਕਨਸਟੀਟਿਊਸ਼ਨ ਬਾਡੀ ਆ ਔਰ ਕਨਸਟੀਟਿਊਸ਼ਨ ਦੀ ਸ਼ੇਪ ਦੇਗੀ ਇਹਨੂੰ। ਇਸ ਤਰ੍ਹਾਂ ਦੇ ਜਿਹੜੇ ਐਸਜੀਪੀਸੀ ਵੱਲੋਂ ਵਿਚਾਰ ਆ ਰਹੇ, ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਇਸ ਟਾਈਮ। ਅਗਰ ਉਹ ਪਹਿਲਾਂ ਆਉਂਦੇ ਤਾਂ ਹੋਰ ਮਤਲਬ ਸੀ। ਹੁਣ ਜਦੋਂ ਕਾਨੂੰਨ ਦਾ ਰੂਪ ਅਖਤਿਆਰ ਲੈ ਗਈ ਚੀਜ਼, ਤਾਂ ਇਸ ਤਰ੍ਹਾਂ ਦੀ ਜੋ ਚਰਚਾ ਹੋ ਰਹੀ ਹੈ ਉਹਨੂੰ ਬੰਦ ਕੀਤਾ ਜਾਵੇ। ਇਹ ਗੱਲ ਸੁਰਜੇਵਾਲਾ, ਜਿਹੜੇ ਰਣਦੀਪ ਸਿੰਘ ਸੁਰਜੇਵਾਲਾ ਸੰਸਦੀ ਮੰਤਰੀ ਨੇ, ਉਹਨਾਂ ਨੇ ਇਹ ਸਪੈਸ਼ਲੀ ਇਸ ਗੱਲ ਨੂੰ ਕੋਟ ਕਰਕੇ ਕਿਹਾ।